ਆਪਣੇ ਆਪ ਨੂੰ ਰੈਫਰੈਂਡਮ ਦੇ ਅਖਵਾਉਣ ਵਾਲੇ ਨੇ ਜਾਂ ਕੌਣ ਨੇ, ਉਹ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਟਾਰਗੇਟ ਕਰ ਰਹੇ ਨੇ। ਗੁਰਪ੍ਰੀਤ ਸਿੰਘ ਦੇ ਪਰਿਵਾਰ, ਦੇਖੋ, ਅਸੀਂ ਉਸ ਨਸਲ ਚੋਂ ਆ, ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ ਆ ਆਪਾਂ, ਤੇ ਅਸੀਂ ਉਸ ਨਸਲ ਚੋਂ ਆ ਕਿ ਸਾਡੇ ਲਈ ਦੁਸ਼ਮਣ ਲੇਖਕਾਂ ਨੇ ਇਹ ਲਿਖਿਆ, ਮੁਸਲਮਾਨ ਲੇਖਕਾਂ ਨੇ, ਮੈਂ ਸਿੱਧਾ ਕਹਾਂ, ਇਹ ਲਿਖਿਆ, ਜਿਹੜੇ ਸਾਨੂੰ ਸੱਗ ਲਿਖਦੇ ਸੀ ਅਰਬੀ ਦੇ ਵਿੱਚ, ਸੱਗ ਮਤਲਬ ਕੁੱਤਾ। ਉਹ ਸਾਨੂੰ ਸੱਗ ਲਿਖਣ ਤੋਂ ਬਾਅਦ ਵੀ ਇਹ ਲਿਖਦੇ ਸੀਗੇ, ਸੱਗ ਲਿਖ ਕੇ ਲਿਖਦੇ ਸੀ ਵੀ ਇਹ ਇੱਕ ਐਸੀ ਕੌਮ ਆ ਜਿਹੜੀ ਜੰਗੇ ਮੈਦਾਨ ਦੇ ਵਿੱਚ ਖੜੀ ਹੋਈ ਦੁਸ਼ਮਣ ਦੀ ਭੈਣ ਨੂੰ ਆਪਣੀ ਭੈਣ, ਦੁਸ਼ਮਣ ਦੀ ਮਾਂ ਨੂੰ ਆਪਣੀ ਮਾਂ ਕਹਿੰਦੀ ਆ। ਤੇ ਉਹ ਲਿਖਾਰੀ ਸਿਰਫ ਇਹ ਦੇਖਣ ਵਾਸਤੇ ਅਫਗਾਨਿਸਤਾਨ ਤੋਂ ਚੱਲ ਕੇ ਪੰਜਾਬ ਦੇ ਜੰਗੇ ਮੈਦਾਨਾਂ ਦੇ ਵਿੱਚ ਵਿਚਰਦਾ ਹੈ ਕਿ ਕੌਮ ਕਿਹੜੀ ਆ ਯਾਰ, ਇਹ ਲੋਕ ਕਿਹੜੇ ਨੇ ਕਿ ਜਿਹੜੀਆਂ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਵਾਂਗੂ ਮੰਨਦੇ ਨੇ। ਤੇ ਇੱਥੇ ਕੰਮ ਕੁਝ ਹੋਰ ਹੀ ਹੋਇਆ ਪਿਆ। ਮੈਨੂੰ ਗੁਰਪ੍ਰੀਤ ਵੀਰ ਨੇ ਇੱਕ ਟਿਕਟੌਕ ਦਾ ਵੀਡੀਓ ਭੇਜਿਆ ਲਾਈਵ, ਜਿਹਦੇ ਵਿੱਚ ਗੁਰਪ੍ਰੀਤ ਵੀਰ ਦੀ ਸਿੰਘਣੀ ਦੀ ਫੋਟੋ ਲਗਾ ਕੇ ਤੇ ਨਿਲਾਮੀ ਕੀਤੀ ਗਈ। ਇੰਡੀਆ ਦੇ ਵਿੱਚ ਮੈਨੂੰ ਚੇਤੇ ਆ, ਇੱਕ ਸੁੱਲੀ ਬਾਈ ਐਪ ਚੱਲੀ ਸੀ, ਬੜਾ ਰੌਲਾ ਪਿਆ ਸੀ ਉਸ ਟਾਈਮ, ਕਲੱਬ ਹਾਊਸ ਚੱਲਦਾ ਹੁੰਦਾ ਸੀ। ਇਹਨਾਂ ਨੇ, ਕੋਈ ਇੰਜੀਨੀਅਰ ਸੀਗਾ ਨੋਇਡਾ ਤੋਂ, ਉਹਨੇ ਇੱਕ ਐਪ ਬਣਾਈ, ਉਹਦੇ ਤੇ ਮੁਸਲਮਾਨ ਬੀਬੀਆਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੀਆਂ ਬੋਲੀਆਂ ਲਾਈਆਂ ਗਈਆਂ। ਸਾਡੇ ਲਈ ਉਹ ਬੜੀ ਅਜੀਬ ਚੀਜ਼ ਸੀਗੀ। ਤੇ ਆਹ ਜਿਹੜੀ ਚੀਜ਼ ਸੀਗੀ, ਤੇ ਆਹ ਜਿਹੜੀ ਚੀਜ਼ ਗੁਰਪ੍ਰੀਤ ਜੀ ਤੋਂ ਮੈਨੂੰ ਸੁਣਨ ਨੂੰ ਮਿਲੀ ਆ ਕਿ ਇਹਨਾਂ ਦੀ ਘਰ ਵਾਲੀ, ਇਹਨਾਂ ਦੀ ਸਿੰਘਣੀ ਨੂੰ ਲਗਾ ਕੇ ਉਹਨਾਂ ਦੀ ਫੋਟੋ ਤੇ ਨਿਲਾਮੀ ਕੀਤੀ ਗਈ ਆ, ਇਹ ਮੈਂ ਕਹਾਂਗਾ ਕਾਲੇ ਅੱਖਰਾਂ ਨਾਲ ਵੀ ਜੇ ਲਿਖਿਆ ਜਾਵੇ ਨਾ ਇਤਿਹਾਸ 'ਚ, ਤੇ ਉਹ ਵੀ ਘੱਟ ਹੋਊਗਾ। ਮੈਂ ਇਹ ਸਮਝਣ ਵਾਸਤੇ ਆਇਆ। ਤੇ ਆਪਾਂ ਹੁਣ ਇਸ ਪਾਸੇ ਨੂੰ ਆਈਏ, ਆਹ ਬੁਰਕੀਆਂ ਵਾਲਾ, ਥਾਲੀਆਂ ਵਾਲਾ ਚੈਪਟਰ ਉਹਨੂੰ ਪਾਸੇ ਕਰੀਏ। ਤੇ ਗੁਰਪ੍ਰੀਤ ਵੀਰ ਜੀ, ਮੈਂ ਐਕਚੁਅਲੀ ਕਨਫਿਊਜ਼ ਹਾਂ ਕਿ ਇਹ ਸਾਰਾ ਕੁਝ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਰੈਫਰੈਂਡਮ ਦੇ ਨਾਲ ਜੁੜੇ ਕਿਵੇਂ ਹੋਏ ਹੋ, ਇਹਨੂੰ ਤੁਸੀਂ ਜਸਟੀਫਾਈਡ ਕਿਵੇਂ ਕਰੋਗੇ ਕਿ ਤੁਸੀਂ ਰੈਫਰੈਂਡਮ ਦੇ ਨਾਲ ਜੁੜੇ ਹੋਏ ਹੋ? ਬਾਕੀ ਗੱਲਬਾਤ ਆਪਾਂ ਅੱਗੇ ਜਿਹੜੀ ਹੈਗੀ ਆ ਉਹਨੂੰ ਕੰਟੀਨਿਊ ਕਰਦੇ ਹਾਂ।
ਹਾਂਜੀ, ਅਸਲ 'ਚ ਵਾਹਿਗੁਰੂ ਖਾਲਸਾ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ 'ਚ ਮੈਂ ਨਾ ਰੈਫਰੈਂਡਮ ਨਾਲ ਜੁੜਿਆ ਇਸ ਤਰ੍ਹਾਂ ਸੀਗਾ ਵੀ ਮੇਰੇ ਫਾਦਰ ਸਾਹਿਬ ਦੇ ਜਿਹੜੇ ਲਿੰਕ ਸੀਗੇ, ਹਾਂਜੀ, ਇਹ ਤੇ 2007 ਵਿੱਚ ਮਿਲਪੀਟਸ ਸ਼ਹਿਰ ਦੇ ਵਿੱਚ ਇੱਕ ਕਾਨਫਰੰਸ ਕੀਤੀ ਜਾਂਦੀ ਹੈ SFJ ਵੱਲੋਂ। ਹਾਂਜੀ, ਉਦੋਂ ਇਕੱਲੀ SFJ ਸੀ, ਇਹ ਬਣਾਈ ਗਈ ਸੀ ਵੀ ਅਸੀਂ ਸਿੱਖਾਂ ਦੇ ਜਿਹੜੇ ਹੱਕ ਹਕੂਕ ਆ ਉਹਨਾਂ ਦੀ ਗੱਲ ਕਰਨੀ, ਦਿੱਲੀ ਵਿੱਚ ਜੋ ਦਿੱਲੀ ਜਾਂ ਹਿੰਦੁਸਤਾਨ ਦੇ ਵੱਖ-ਵੱਖ ਸੂਬੇ ਸਾਡੇ ਨਾਲ ਕਤਲੇਆਮ ਕੀਤਾ ਗਿਆ, ਜੈਨੋਸਾਈਡ ਕੀਤੀ ਗਈ, ਅਸੀਂ ਉਹਦੀ ਗੱਲ ਕਰਨੀ ਆ। ਜਸਵੀਰ ਸਿੰਘ ਦੇ ਨਾਂ ਦਾ ਇੱਕ ਆਪਣੇ ਸਿੰਘ ਸੀਗਾ, ਉਹਦੇ ਪਰਿਵਾਰ ਦੇ ਬਹੁਤ ਜੀ ਜਿਹੜੇ ਸੀ ਵੱਡੇ ਪੱਧਰ 'ਚ ਕਤਲ ਕੀਤੇ ਗਏ ਤੇ ਉਹ ਇੱਕ ਗਵਾਹ ਸੀਗਾ ਜੀ, ਜਿਹਦੀ ਇਹਨਾਂ ਨੇ ਗਵਾਹੀ ਵੀ ਕਰਾਉਣ ਨੂੰ, ਹਨਾ, ਉਹਦਾ ਵੀ ਮਸਲਾ ਉਦੋਂ ਚੱਲਦਾ ਸੀ। ਤੇ ਉਦੋਂ ਚਲੋ ਸਾਡੇ ਫਾਦਰ ਸਾਹਿਬ ਦੇ ਨਾਲ ਜਿਹੜੇ ਲਿੰਕ ਸੀਗੇ ਬਾਬਾ ਠਾਣਾ ਜੀ, ਹਾਂਜੀ, ਉਹਨਾਂ ਕਰਕੇ ਅਸੀਂ ਚਲੋ ਉੱਥੇ ਮੈਂ ਜਾਣਾ ਆਉਣਾ ਤੇ ਮੁੜ ਕੇ ਜਦੋਂ ਅਸੀਂ ਗੁਰਦੁਆਰਿਆਂ ਵਿੱਚ ਇਸ ਚੀਜ਼ ਦੀ ਕੈਂਪੇਨ ਕੀਤੀ ਵੀ ਜਿਨ੍ਹਾਂ ਨੇ ਸਾਡਾ ਕਤਲੇਆਮ ਕੀਤਾ ਆ, ਆਪਣੇ ਜਿਹੜੇ ਮੇਨ ਕਹਿ ਲਓ ਕਿ ਦੋਸ਼ੀ ਸੀਗੇ, ਜੋ ਲਲਿਤ ਮਾਕਨ, ਅਰਜਨ ਦਾਸ ਵਰਗੇ ਮਾਰ ਦਿੱਤੇ ਗਏ, ਹਾਂਜੀ, ਤੇ ਜਿਹੜੇ ਰਹਿੰਦੇ ਸੀਗੇ ਟਾਈਟਲਰ, ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ, ਉਹਨਾਂ ਨੂੰ ਅਸੀਂ ਸਜ਼ਾਵਾਂ ਦਵਾਵਾਂਗੇ, ਅਮਿਤਾਭ ਬੱਚਨ ਨੂੰ ਸਜ਼ਾਵਾਂ ਦਵਾਵਾਂਗੇ। ਇਹੋ ਜਿਹੀ ਕੈਂਪੇਨ ਅਸੀਂ ਆਪ ਹਿੱਸਾ ਲਿਆ। ਹਾਂਜੀ, ਗੁਰੂ ਘਰਾਂ 'ਚ ਜਾ ਕੇ ਅਸੀਂ ਉੱਥੇ ਗੱਲ ਕਰਨੀ। ਤੇ ਮੇਰੇ ਫਾਦਰ ਸਾਹਿਬ ਨੇ ਖੁਦ ਬਾਬਾ ਠਾਣਾ ਜੀ ਦੇ ਨਾਲ, ਉਹ ਇਸ ਗੱਲ ਦੀ ਜੇ ਕਿਤੇ ਕੋਈ ਆ ਕੇ ਪੁੱਛੇ ਉਹਨਾਂ ਨੂੰ ਦੱਸ ਦੂਗਾ ਵੀ ਇਕੱਠਿਆਂ ਨੇ ਉਦੋਂ ਲੱਖਾਂ ਹੀ ਡਾਲਰ ਇਕੱਠਾ ਕਰਕੇ SFG ਨੂੰ ਦਿੱਤਾ ਸੀ। ਠੀਕ ਹੈ ਜੀ, ਦੋਨਾਂ ਨੇ ਆਪਣੇ ਨਾਲ ਜਾ ਕੇ ਕੈਲੀਫੋਰਨੀਆ ਦੇ ਵਿੱਚੋਂ ਇਹ ਮਾਇਆ ਇਕੱਠੀ ਕੀਤੀ, ਹਾਂਜੀ, ਡੋਨੇਸ਼ਨ ਕਹਿ ਲਓ, ਦਸਵੰਧ ਕਹਿ ਲਓ। ਤੇ ਉਹ ਤੋਂ ਬਾਅਦ ਚ ਗੱਲ ਹੋਈ ਵੀ ਦੁਆਬੀ ਜੀ ਵੀ ਇਹ ਮੁੜ ਕੇ ਕੈਂਪੇਨ ਇਹਨਾਂ ਨੇ ਵੱਡੀ ਕਰ ਦਿੱਤੀ ਤੇ ਇਹਨਾਂ ਨੂੰ ਹੁੰਦਾ ਸੀ ਵੀ ਸਾਡੇ ਨਾਲ ਤੁਸੀਂ ਉੱਦਾਂ ਨਹੀਂ, ਉਦੋਂ ਹੋ ਗਿਆ ਨੈਟਵਰਕ ਤੇ ਜਿੱਦਾਂ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਮੈਂ ਇੰਨਾ ਨਹੀਂ ਕਰਦਾ, ਪਰ ਇਹ ਕਹਿੰਦੇ ਨੇ ਸ਼ਿਕਾਗੋ ਜਾਣਾ, ਉੱਥੇ ਨਾਲ ਸਾਡੇ ਚੱਲੋ। ਵੀ ਇਹਦੇ ਕਰਕੇ ਫਿਰ ਥੋੜਾ ਆਪਾਂ ਸੀਗਾ ਵੀ ਜਦੋਂ ਲੋਕਲ ਕੰਮ ਕਰਨਾ ਆਪਾਂ ਹੈਗੇ ਆ ਕਰਾਂਗੇ। ਸੋ ਇਹ 5, 10, 15 ਸਾਲ ਚੱਲਦਾ ਰਿਹਾ ਤੇ ਚਲੋ ਅਸੀਂ ਬਾਹਲਾ ਪਤਾ ਤਾਂ ਸਾਨੂੰ ਸੀਗਾ, ਪਰ ਗੱਲ ਹੋਈ ਵੀ ਜਦੋਂ 18 19 ਵਿੱਚ ਦੁਬਾਰਾ ਕੈਂਪੇਨ ਸ਼ੁਰੂ ਕੀਤੀ ਵੀ ਅਸੀਂ ਹੁਣ 2020 REFERENDUM ਕਰਾਉਣਾ, ਵੀ ਵੋਟਾਂ ਰਾਹੀਂ ਅਸੀਂ ਦੇਸ਼ ਲਵਾਂਗੇ, ਠੀਕ ਹੈ ਜੀ। ਉਦੋਂ ਫਿਰ ਅਸੀਂ ਹੌਲੀ ਹੌਲੀ ਆਉਂਦੇ ਆਉਂਦੇ ਟਿਕਟੌਕ ਤੇ ਵੀ ਆ ਗਏ। ਹਾਂਜੀ, ਟਿਕਟੌਕ ਤੇ ਪ੍ਰਚਾਰ ਕਰਦੇ ਰਹੇ, ਠੀਕ ਹੈ ਜੀ। ਫਿਰ ਇੱਕ ਵਾਰੀ ਨਗਰ ਕੀਰਤਨ ਦੇ ਉੱਤੇ ਮੇਰੀ ਕੋਈ ਖਾਸ ਤਿਆਰੀ ਨਹੀਂ, ਨਾ ਮੈਂ ਘਰੋਂ ਤਿਆਰੀ ਕਰਕੇ ਗਿਆ ਸੀ, ਨਾ ਮੇਰੀ ਕੋਈ ਇਦਾਂ ਦੀ ਗੱਲਬਾਤ ਸੀ। ਤੇ ਉੱਥੇ ਮੈਨੂੰ ਸਾਬੀ ਨੇ ਮੈਨੂੰ ਗੱਲ ਕਹੀ ਵੀ ਕਹਿੰਦਾ ਵੀ ਨਿਹੰਗ ਜੀ ਉੱਤੇ ਆ ਕੇ ਗੱਲ ਕਰੋ। ਹਾਂਜੀ, ਮੈਂ ਕਿਹਾ ਬਾਈ ਜੀ ਵੀ ਮੇਰਾ ਕੋਈ ਤਿਆਰੀ ਹੈ ਨਹੀਂ, ਵੀ ਲੱਖਾਂ ਦੀ, ਉਦੋਂ 1.5-2 ਲੱਖ ਬੰਦਾ ਆਮ ਹੋ ਜਾਂਦਾ ਨਗਰ ਕੀਰਤਨ ਦੇ ਉੱਤੇ, ਵੀ ਇੰਨੀ ਦੁਨੀਆ ਆ ਜਾ ਰਹੀ ਹੈ, ਵੀ ਕੋਈ ਤਿਆਰੀ ਨਹੀਂ। ਨਹੀਂ, ਤੁਸੀਂ 2-5 ਮਿੰਟ ਲਈ ਗੱਲ ਕਰ ਲਓ। ਚਲੋ ਜਦੋਂ ਆਲਮੋਸਟ ਇਹਨਾਂ ਨੇ ਘੰਟਾ ਡੇਢ ਘੰਟਾ ਲਾਇਆ, ਹਾਂਜੀ, ਸਾਡੇ ਨਾਲ, ਤੇ ਉਹ ਸ਼ੇਰ ਸਿੰਘ ਨਾਲ ਸੀ ਮੇਰੇ, ਤੇ ਇਹਨਾਂ ਸਾਨੂੰ ਵਾਰ-ਵਾਰ ਕਹਿਣ ਦੇ, ਚਲੋ ਮੈਂ ਕਿਹਾ ਚੱਲ ਅਸੀਂ 5 ਮਿੰਟ, ਉਹ ਮੇਰੀ 5 ਮਿੰਟ ਦੀ ਸਪੀਚ ਦੀ ਸੁਣ ਵੀ ਸਕਦੇ ਆ। ਤੇ ਉੱਥੇ ਇਹ ਗੱਲ ਸਾਬੀ ਕਹਿ ਰਿਹਾ ਆਪਣੀ ਮੂੰਹੋਂ ਵੀ ਸਾਡੇ ਗੁਰਪ੍ਰੀਤ ਸਿੰਘ ਨਿਹੰਗ ਹੁਣ ਗੱਲ ਕਰਨਗੇ। ਹਾਂਜੀ, ਚਲੋ ਐਕਚੁਅਲੀ ਇਦਾਂ ਲੈਕਚਰ ਕਰਦੇ ਰਹੇ, ਹਾਂਜੀ, ਇਦਾਂ ਜੁੜੇ ਹੋਏ ਅਸੀਂ ਸੰਘਰਸ਼ ਕਰਦੇ ਰਹੇ। ਫਿਰ USMI ਦੀ ਟੀਮ ਜਿਹੜੀ ਇਹਨਾਂ ਦੀ ਵਿੰਗ ਸੀਗੀ, ਹਾਂਜੀ, ਪ੍ਰਚਾਰਕ ਵਿੰਗ ਜਿਹੜੀ ਸੀ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਵੀ ਸਿੰਘ ਸਾਹਿਬ ਵੀ ਤੁਹਾਡੀ ਲੋੜ ਆ, ਕਿਉਂਕਿ ਤੁਸੀਂ ਧਰਮ ਦੇ ਪੱਖ ਤੋਂ ਸਮਝਾਓ ਲੋਕਾਂ ਨੂੰ ਵੀ ਅਸੀਂ ਰਾਜ ਕਿੱਦਾਂ ਕਰਨਾ। ਅਸੀਂ ਪੋਲੀਟੀਕਲ ਪੱਖ ਤੋਂ ਗੱਲ ਕਰਦੇ ਹਾਂ, ਪਰ ਸਾਡੀ ਪ੍ਰੋਬਲਮ ਇਹ ਆ ਰਹੀ ਆ ਵੀ ਸਾਨੂੰ ਕੋਈ ਧਰਮ ਦੇ ਪੱਖ ਤੋਂ ਕੋਈ ਨਹੀਂ ਤੇ ਤੁਸੀਂ ਗੱਲ ਕਰੋ। ਹਾਂਜੀ, ਚਲੋ ਅਸੀਂ ਆ ਗਏ, ਅਸੀਂ ਗੱਲ ਕਰਨੀ ਸ਼ੁਰੂ ਕਰ ਦਿੱਤੀ। ਫਿਰ ਇਹਨਾਂ ਨੇ ਸਾਨੂੰ ਟੈਸਟ ਕਰਨ ਵਾਸਤੇ, ਸਾਨੂੰ ਨਹੀਂ ਪਤਾ ਸਾਨੂੰ ਟੈਸਟ ਕਰ ਰਹੇ ਆ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਬਈ ਇਸ ਵੇਲੇ ਪੰਨੂ ਸਾਹਿਬ ਨੂੰ ਕੋਈ ਲੈਜਿਟ ਨਹੀਂ ਲੀਡਰ ਮੰਨ ਰਿਹਾ, ਹਾਂਜੀ, ਬਈ ਤੁਸੀਂ ਪੰਨੂ ਸਾਹਿਬ ਦੇ ਬਾਰੇ ਗੱਲ ਕਰੋ, ਪੰਨੂ ਸਾਹਿਬ ਨੂੰ ਲੈਜਿਟ ਕਰੋ। ਤੇ ਮੈਨੂੰ ਉਹਨਾਂ ਨੇ ਸਵਾਲ ਪੁੱਛਿਆ ਸੀ ਵੀ ਕਿੱਦਾਂ ਕਰੋਗੇ? ਮੈਂ ਕਿਹਾ ਵੀ ਅਸੀਂ ਜੇ ਤੁਸੀਂ ਚਾਹੁੰਦੇ ਆ ਤੇ ਅਸੀਂ ਪੰਨੂ ਨੂੰ ਵਾਹਿਦ ਲੀਡਰ ਅਸੀਂ ਦੱਸ ਦਾਂਗੇ ਲੋਕਾਂ ਨੂੰ ਵੀ ਲੋਕੀ ਇਹਨੂੰ ਕਹਿਣਗੇ ਵੀ ਇਹ ਸਾਡਾ ਲੀਡਰ ਆ, ਪੋਲੀਟੀਕਲ ਲੀਡਰ ਆ। ਕਹਿੰਦੇ ਤੁਸੀਂ ਕਰ ਸਕਦੇ ਆ। ਚਲੋ ਮੈਂ ਤੇ ਸ਼ੇਰੀ ਨੇ ਕੈਂਪੇਨ ਰਨ ਕੀਤੀ ਇੱਥੇ ਟਿਕਟਾਕ ਤੇ। ਹਾਂਜੀ, ਉਹਦੇ ਕਾਰਨ ਦੇ ਵਿੱਚੋਂ ਵੀ ਇਹਨਾਂ ਬੰਦਿਆਂ ਨੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਪਹਿਲਾਂ ਸਾਡੀਆਂ ਫੋਟੋਆਂ ਲਾ ਕੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਅਸੀਂ ਲੱਗੇ ਰਹੇ। ਹਾਂਜੀ, ਤੇ ਮੁੜ ਕੇ ਹੌਲੀ ਹੌਲੀ ਉਦੋਂ ਇਹਨਾਂ ਨੇ ਸਾਡੇ ਪਰਿਵਾਰਾਂ ਦੀਆਂ ਵਿੱਚ ਫੋਟੋ ਲਾ ਦੇਣੀਆਂ ਜੇ ਅਸੀਂ ਕਹਿਣਾ ਮਾੜਾ।
ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਰੋਕਾਂਗਾ, ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਰੋਕਾਂਗਾ। ਦੇਖੋ, ਤੁਸੀਂ ਰੈਫਰੈਂਡਮ ਨਾਲ ਜੁੜੇ ਹੋ ਹੈਗੇ ਹੋ।